ਹੈਲੋ ਦੋਸਤੋ, ਮੈਂ doctor Prem, Prem chiropractic clinic Mandi Kalan ਤੋਂ ਅੱਜ ਫੇਰ ਅਸੀਂ ਲਾਈਵ ਹੋਏ ਹਾਂ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਅਸੀਂ ਜੋ ਪੇਸ਼ੈਂਟ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਮੇਰੇ ਪਿੰਡ ਤੋਂ ਹੀ ਨੇ ਮੁੰਡਾ, ਉੱਨੀ ਸਾਲ ਦੀ ਉਮਰ ਹੈ, ਹਰਨੂਰ ਸਿੰਘ। ਪਹਿਲਾਂ ਅਸੀਂ ਇਹਨਾਂ ਦਾ ਜੋ ਟ੍ਰੀਟਮੈਂਟ ਤੁਹਾਨੂੰ ਦੇ ਕੇ ਉਹ ਵੀ ਇਸ ਵੀਡੀਓ ਦੇ ਵਿੱਚ ਕੁਝ ਕੁਝ ਦਿਖਾਵਾਂਗੇ ਔਰ ਫਿਰ ਅੰਤ ਦੇ ਵਿੱਚ ਹਰਨੂਰ ਜੀ ਤੋਂ ਅਸੀਂ ਵਿਊ ਵੀ ਲਵਾਂਗੇ। ਤੁਸੀਂ ਇਸ ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ ਤਾਂ ਕਿ ਇਹ ਵੀਡੀਓ ਵੀ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜੋ ਘਰਾਂ ਦੇ ਵਿੱਚ ਦਰਦ ਨਾਲ ਜੂਝ ਰਹੇ ਨੇ। ਹੁਣ ਅਸੀਂ ਤੁਹਾਨੂੰ ਪੇਸ਼ੈਂਟ ਵੱਲ ਲੈ ਕੇ ਚੱਲਦੇ ਹਾਂ। ਜੇ ਮੈਂ ਦੱਸ ਦੇਵਾਂ ਕਿ ਅੱਜ ਇਹਨਾਂ ਦਾ ਪੰਜਵਾਂ ਦਿਨ ਹੈ। ਦੋਸਤੋ, ਜਦੋਂ ਪਹਿਲੇ ਦਿਨ ਆਏ ਸੀ, ਇਸ ਏਰੀਏ ਦੇ ਵਿੱਚ ਪੂਰੀ ਸਵੈਲਿੰਗ ਸੀਗੀ। ਐਲ ਫੋਰ ਫਾਈਵ ਦੇ ਵਿੱਚ ਇਹਨਾਂ ਦੇ ਗੈਪ ਆ ਚੁੱਕਿਆ ਸੀ, ਜਿਸ ਕਾਰਨ ਪਿਛਲੇ ਇੱਕ ਸਾਲ ਤੋਂ, ਸਰ ਇੱਕ ਸਾਲ ਤੋਂ ਹੀ ਸੀਗੇ ਨਾ ਤੁਸੀਂ ਪਰੇਸ਼ਾਨ?
ਹਾਂਜੀ ਹਾਂਜੀ।
ਪਿਛਲੇ ਇੱਕ ਸਾਲ ਤੋਂ ਪਰੇਸ਼ਾਨ ਸੀਗੇ ਔਰ ਇਹ ਸਾਨੂੰ ਦੱਸ ਵੀ ਰਹੇ ਸੀ। ਅਸੀਂ ਇਹਨਾਂ ਤੋਂ ਵਿਊ ਲਵਾਂਗੇ ਲਾਸਟ ਅੰਤ ਦੇ ਵਿੱਚ। ਮੈਂ ਤੁਹਾਨੂੰ ਇੱਕ ਵਾਰ ਇਹਨਾਂ ਦੀ ਬੈਕ ਹੁਣ ਦਿਖਾਉਣ ਜਾ ਰਿਹਾ ਔਰ ਜੇ ਦੇਖਿਆ ਜਾਵੇ ਤਾਂ ਹੁਣ ਬਿਲਕੁਲ ਦੇਖਣ ਦੇ ਵਿੱਚ ਵੀ ਨਾਰਮਲ ਲੱਗਦੀ ਹੈ ਇਹ। ਪਹਿਲਾਂ ਕਾਫੀ ਸਵੈਲਿੰਗ ਆਈ ਹੋਈ ਸੀ ਔਰ ਅਸੀਂ ਅੱਜ ਤੁਹਾਨੂੰ ਇਹਨਾਂ ਦਾ ਜੋ ਟ੍ਰੀਟਮੈਂਟ ਅਸੀਂ ਕਲੀਨਿਕ ਤੇ ਦਿੰਦੇ ਹਾਂ ਉਹ ਵੀ ਕੁਛ ਕੁਛ ਤੁਹਾਨੂੰ ਦਿਖਾਵਾਂਗੇ ਔਰ ਅੰਤ ਦੇ ਵਿੱਚ ਪੇਸ਼ੈਂਟ ਤੋਂ ਅਸੀਂ ਵਿਊ ਲਵਾਂਗੇ ਕਿ ਹੁਣ ਅੱਜ ਪੰਜ ਦਿਨ ਇਹਨਾਂ ਨੇ ਕੰਪਲੀਟ ਕਰਨ ਦੇ ਨਾਲ ਕਿੰਨਾ ਕੁ ਇਹਨਾਂ ਨੂੰ ਜੋ ਹੈ ਰਿਲੀਫ ਮਿਲਿਆ ਗਾ, ਦਰਦ ਤੋਂ ਮੁਕਤ ਹੋਏ ਨੇ। ਜ਼ਰੂਰ ਅਸੀਂ ਪੇਸ਼ੈਂਟ ਤੋਂ, ਤੁਸੀਂ ਅੰਤ ਤੱਕ ਬਣੇ ਰਹੋ ਇਸ ਵੀਡੀਓ ਦੇ ਨਾਲ। ਹਾਂਜੀ ਸਰ, ਪਾਸਾ ਲੈ ਕੇ ਉੱਠਿਓ ਤੁਸੀਂ, ਚੱਲ ਕੇ ਦੇਖੋ, ਕੋਈ ਦਿੱਕਤ ਤਾਂ ਨਹੀਂ ਆ ਰਹੀ ਚੱਲਣ ਤੋਂ?
ਨਾ, ਕੋਈ ਪ੍ਰੋਬਲਮ ਨਹੀਂ ਹੁੰਦਾ।
ਠੀਕ ਹੈ, ਬੈਠੋ, ਕੋਈ ਗੱਲ ਨਹੀਂ। ਪਹਿਲਾਂ ਕੀ ਪ੍ਰੋਬਲਮ ਸੀਗੀ ਸਰ ਤੁਹਾਨੂੰ?
ਪਹਿਲਾਂ ਤਾਂ ਮਤਲਬ ਪ੍ਰੋਬਲਮ ਹੀ ਸੀਗੀ, ਕਾਫੀ ਟਾਈਮ ਤੋਂ ਦਰਦ ਹੁੰਦਾ ਸੀਗਾ ਜੀ ਢੂਹੀ ਦਾ।
ਠੀਕ ਹੈ।
ਅਤੇ ਮਤਲਬ ਸਾਲ ਤੋਂ ਹੈਗੀ ਜੀ ਪ੍ਰੋਬਲਮ।
ਇੱਕ ਸਾਲ ਤੋਂ?
ਹਾਂਜੀ।
ਠੀਕ ਹੈ।
ਅਤੇ ਉਹ ਅਸੀਂ ਕਾਫੀ ਡਾਕਟਰਾਂ ਨੂੰ ਦਿਖਾਇਆ ਅਤੇ ਫਿਲਹਾਲ ਮੌੜ ਵੀ ਗਏ ਸੀਗੇ ਉਦੋਂ ਪਹਿਲਾਂ, ਤੁਹਾਡੇ ਬਾਰੇ ਤਾਂ ਪਤਾ ਨਹੀਂ ਸੀਗਾ ਜੀ।
ਠੀਕ ਹੈ।
ਅਤੇ ਉਹਨਾਂ ਨੇ ਸਾਨੂੰ ਐਕਸਰਾ ਕਰਵਾ ਕੇ ਦੱਸਿਆ, ਕਹਿੰਦੇ ਵੀ ਚੂਲੇ 'ਚ ਨੁਕਸ ਪਿਆ ਕਹਿੰਦੇ।
ਤੁਹਾਡੇ ਚੂਲੇ 'ਚ ਕਹਿੰਦੇ ਨੁਕਸ ਆ ਗਿਆ।
ਹਾਂਜੀ।
ਠੀਕ ਹੈ।
ਅਤੇ ਜਦੋਂ ਉਹ ਮੁੜ ਕੇ ਫਿਰ ਉਸ ਗੱਲ ਕਰਕੇ ਥੋੜ੍ਹਾ ਮੈਂ ਵੀ ਡਰ ਗਿਆ ਸੀਗਾ, ਮਤਲਬ ਵੀ ਚੂਲੇ 'ਚ ਨੁਕਸ ਪੈ ਗਿਆ।
ਅੱਛਾ।
ਅਤੇ ਉੱਦਾਂ ਅਸੀਂ ਜਦੋਂ ਤੁਹਾਡੇ ਬਾਰੇ ਪਤਾ ਲੱਗਿਆ ਜੀ, ਉਦੋਂ ਬਾਅਦ ਤੁਹਾਡੇ ਕੋਲ ਆਏ ਜੀ।
ਹਾਂਜੀ, ਠੀਕ ਹੈ। ਮੇਰੇ ਬਾਰੇ ਕਿਹਨੇ ਦੱਸਿਆ ਤੁਹਾਨੂੰ?
ਮਤਲਬ ਉਹ ਹੈਗੇ ਜੀ ਰਿਸ਼ਤੇਦਾਰ ਆ ਜੀ ਪਿੰਡ 'ਚੋਂ।
ਠੀਕ ਹੈ, ਠੀਕ ਹੈ।
ਹਾਂਜੀ। ਅਤੇ ਉਹਨਾਂ ਨੇ ਦੱਸਿਆ ਤਾਂ ਮਤਲਬ ਪਹਿਲੇ ਦਿਨ ਤਾਂ ਹੈਗੀ ਜੀ ਤਕਲੀਫ ਜੀ।
ਅੱਛਾ ਅੱਛਾ,
ਅਤੇ ਉਦੋਂ ਬਾਅਦ ਜਦੋਂ ਤੁਹਾਡੇ ਕੋਲ ਆਏ, ਉਦੋਂ ਬਾਅਦ ਤਕਲੀਫ ਤਾਂ ਨਹੀਂ ਆਈ ਜੀ ਢੂਹੀ ਦੀ।
ਠੀਕ ਹੈ,
ਮਤਲਬ ਵੀ ਉਦੋਂ ਬਾਅਦ ਅਸੀਂ ਆਹ ਤਿੰਨ ਕੁ ਦਿਨ ਪਹਿਲਾਂ ਟਰੈਕਟਰ ਮਾਰਚ ਵੀ ਸੀਗਾ, ਉੱਥੇ ਟਰੈਕਟਰ ਲੈ ਕੇ ਗਏ ਜੀ, ਉਹ ਟਰੈਕਟਰ ਚਲਾਉਣ 'ਚ ਵੀ ਕੋਈ ਪ੍ਰੋਬਲਮ ਨਹੀਂ ਆਈ।
ਠੀਕ ਹੈ।
ਅੱਗੇ ਉਹ ਪਹਿਲਾਂ ਆਉਂਦੀ ਨਹੀਂ ਸੀਗਾ ਟਰੈਕਟਰ ਮੇਰਾ ਬੰਦ ਸੀਗਾ ਸਾਲ ਤੋਂ ਹੀ।
ਇੱਕ ਸਾਲ ਤੋਂ ਟਰੈਕਟਰ ਤੁਸੀਂ ਚਲਾਇਆ ਨਹੀਂ ਸੀਗਾ?
ਚਲਾਇਆ ਨਹੀਂ ਸੀਗਾ ਜੀ।
ਠੀਕ ਹੈ। ਸਾਡੇ ਕੋਲੇ ਤੁਸੀਂ ਤਿੰਨ ਦਿਨ ਆਉਣ ਤੋਂ ਬਾਅਦ ਟਰੈਕਟਰ ਚਲਾਇਆ, ਕੋਈ ਦਿੱਕਤ ਆਈ ਇਸ ਤੋਂ ਬਾਅਦ ਤੁਹਾਨੂੰ?
ਹਾਂਜੀ। ਦਿੱਕਤ ਕੋਈ ਨਹੀਂ ਜੀ, ਵਧੀਆ ਲਈ ਫਿਰ ਟਰੈਕਟਰ, ਮੁੜ ਕੇ ਉਤਰਨ 'ਚ ਵੀ ਕੋਈ ਪ੍ਰੋਬਲਮ ਨਹੀਂ।
ਠੀਕ ਹੈ, ਠੀਕ ਹੈ,
ਪਹਿਲਾਂ ਤਾਂ ਵੀ ਮਤਲਬ ਪਹਿਲਾਂ ਤਾਂ ਮੈਥੋਂ ਸਿੱਧਾ ਵੀ ਨਹੀਂ ਹੋਇਆ ਜਾਂਦਾ, ਟਰੈਕਟਰ ਤੋਂ ਉਤਰ ਜਾਂਦਾ ਸੀਗਾ।
ਠੀਕ ਹੈ।
ਹਾਂਜੀ।
ਹੁਣ ਅੱਜ ਤੁਹਾਡਾ ਪੰਜਵਾਂ ਦਿਨ ਹੈ ਹਰਨੂਰ ਜੀ,
ਹਾਂਜੀ, ਪੰਜਵਾਂ ਜੀ।
ਤੇ ਪੰਜ ਦਿਨਾਂ ਦੇ ਵਿੱਚ ਸੌ ਦੇ ਵਿੱਚੋਂ ਸਾਨੂੰ ਕਿੰਨੇ ਪਰਸੈਂਟ ਤੁਸੀਂ ਠੀਕ ਲੱਗਦੇ ਹੋ? ਤੁਹਾਡੇ ਸਰੀਰ ਨੂੰ ਪਤਾ ਹੋਣਾ ਚਾਹੀਦਾ ਹੈ।
ਸੌ ਦੇ ਵਿੱਚੋਂ ਜੀ ਮੇਰੇ ਮੁਤਾਬਕ ਤਾਂ ਹੈਗਾ ਜੀ ਨੱਬੇ ਕੁ ਪਰਸੈਂਟ ਠੀਕ ਆ ਜੀ ਮੈਂ।
ਨੱਬੇ ਪਰਸੈਂਟ ਠੀਕ ਹੈ।
ਹਾਂਜੀ।
ਦੋ ਸੋ ਦੋਸਤੋ, ਇਹ ਹਰਨੂਰ ਸਿੰਘ ਜੀ ਨੇ, ਮੇਰੇ ਪਿੰਡ ਤੋਂ ਹੀ ਨੇ। ਜੋ ਵੀ ਇਹ ਵੀਡੀਓ ਦੇਖ ਰਿਹਾ ਉਹ ਆਪਣਾ ਫਰਜ਼ ਸਮਝੇ, ਇਹ ਵੀਡੀਓ ਨੂੰ ਸ਼ੇਅਰ ਕਰੇ। ਦੇਖੋ ਦੋਸਤੋ, ਚਾਹੇ ਮੇਰੇ ਪਿੰਡ ਦੇ ਨੇ, ਇਹਨਾਂ ਨੂੰ ਮੇਰੇ ਬਾਰੇ ਨਹੀਂ ਪਤਾ ਸੀ, ਕਿਉਂਕਿ ਅਸੀਂ ਪਿੰਡ ਦੇ ਵਿੱਚ ਅਨਾਉਂਸਮੈਂਟ ਤੱਕ ਵੀ ਨਹੀਂ ਕਰਵਾਈ ਕਿ ਸਾਡੇ ਕੋਲ ਭਾਈ ਆਓ। ਸਾਡਾ ਜਿਹੜਾ ਕੰਮ ਬੋਲਦਾ, ਇਹਨਾਂ ਨੂੰ ਕਿਸੇ ਰਿਸ਼ਤੇਦਾਰੀ ਦੇ ਵਿੱਚ ਇਹ ਇਕੱਠੇ ਹੋਏ ਸੀਗੇ, ਉੱਥੋਂ ਉਹ ਰਿਸ਼ਤੇਦਾਰ ਮੇਰੇ ਤੋਂ ਠੀਕ ਹੋ ਕੇ ਗਏ ਸੀ। ਇਦਾਂ ਹੀ ਗੱਲ ਸੀਗੀ, ਉਹ ਠੀਕ ਹੋ ਕੇ ਗਏ ਸੀ, ਉਹਨਾਂ ਨੇ ਦੱਸਿਆ ਸਾਡੇ ਬਾਰੇ।
ਹਾਂਜੀ ਹਾਂਜੀ।
ਦੇਖੋ ਹਰਨੂਰ ਸਿੰਘ ਜੀ, ਤੁਸੀਂ ਹੈ ਤਾਂ ਮੇਰੇ ਪਿੰਡ ਤੋਂ, ਮੇਰੇ ਬਾਰੇ ਪਹਿਲਾਂ ਤਾਂ ਨਹੀਂ ਤੁਹਾਨੂੰ ਪਤਾ ਸੀ ਕੋਈ?
ਹਾਂਜੀ, ਪਹਿਲਾਂ ਪਤਾ ਨਹੀਂ ਸੀਗਾ ਜੀ, ਉਹਨਾਂ ਤੋਂ ਪਤਾ ਲੱਗਿਆ ਜੀ ਸਾਨੂੰ।
ਠੀਕ ਹੈ।
ਹਾਂਜੀ।
ਔਰ ਅੱਜ ਇਹ ਪੰਜ ਦਿਨ ਕੰਪਲੀਟ ਕੀਤੇ ਨੇ, ਸੌ ਦੇ ਵਿੱਚੋਂ ਨੱਬੇ ਪਰਸੈਂਟ ਇਹ ਸਹੀ ਕਹਿ ਰਹੇ ਨੇ। ਔਰ ਮੈਂ ਦੱਸ ਦੇਵਾਂ ਕਿ ਕਿਸੇ ਵਧੀਆ ਨਾਮੀ ਡਾਕਟਰ ਨੇ ਇਹਨਾਂ ਨੂੰ ਚੂਲੇ ਦੇ ਵਿੱਚ ਨੁਕਸ ਕਹਿਤਾ ਸੀਗਾ।
ਹਾਂਜੀ।
ਔਰ ਇਹ ਪਹਿਲੇ ਦਿਨ ਜਦੋਂ ਸਾਡੇ ਕੋਲ ਆਏ ਸੀ ਕਾਫੀ ਡਰੇ ਹੋਏ ਸੀਗੇ।
ਹਾਂਜੀ ਹਾਂਜੀ।
ਜਦੋਂ ਮੈਂ ਇਹਨਾਂ ਨੂੰ ਚੈੱਕ ਕੀਤਾ, ਫਿਰ ਇਹਨਾਂ ਨੂੰ ਮੈਂ ਚੂਲੇ ਬਾਰੇ ਦੱਸਿਆ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਮੈਂ ਦੱਸ ਦੇਵਾਂ ਕਿ ਇਹਨਾਂ ਦੇ ਜਦੋਂ ਮੈਂ ਐਕਸਰਾ ਚੈੱਕ ਕੀਤਾ, ਐਲ ਫੋਰ ਫਾਈਵ ਦੇ ਵਿੱਚ ਗੈਪ ਸੀਗਾ, ਜਿਹਦੇ ਕਾਰਨ ਡਿਸਕ ਬਲਜ ਆਈ ਹੋਈ ਸੀ, ਉਹਦੇ ਕਾਰਨ ਹੀ ਇਹਨਾਂ ਨੂੰ ਦਿੱਕਤ ਸੀ, ਕਾਫੀ ਕਮਰ ਦੇ ਵਿੱਚ ਜਕੜਨ ਰਹਿੰਦੀ ਸੀ ਦੋਸਤੋ। ਸੋ ਅੱਜ ਪੇਸ਼ੈਂਟ ਵਧੀਆ ਖੁਸ਼ ਨੇ ਔਰ ਦਰਦ ਮੁਕਤ ਵੀ ਹੋਏ ਨੇ। ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਪੇਸ਼ੈਂਟ ਜੋ ਦਰਦ ਨਾਲ ਜੂਝ ਰਹੇ ਨੇ, ਉਹ ਸਾਡੇ ਤੋਂ ਤੁਸੀਂ ਠੀਕ ਕਰਾਉਂਦੇ ਰਹੋ। ਅਸੀਂ ਫਿਰ ਵੀ ਪਰਮਾਤਮਾ ਦਾ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜੋ ਜੀ ਆਵੇ ਸਾਡੇ ਕਲੀਨਿਕ ਤੇ ਸੋ ਰਾਜੀ ਹੋ ਕੇ ਜਾਵੇ।
ਸੋ ਦੋਸਤੋ, ਹਰਨੂਰ ਜੀ, ਹੁਣ ਕੋਈ ਦਿੱਕਤ ਤੁਹਾਨੂੰ, ਜੇ ਕੋਈ ਹੋਰ ਚੈਨਲ ਤੇ ਤੁਸੀਂ ਕਹਿਣਾ ਚਾਹੁੰਦੇ ਹੋ, ਆਪਣੀ ਵਿਊ ਦੇਣਾ ਚਾਹੁੰਦੇ ਹੋ, ਜੋ ਘਰਾਂ ਦੇ ਵਿੱਚ ਦਰਦ ਨਾਲ ਲੋਕ ਜੂਝ ਰਹੇ ਨੇ, ਉਹਨਾਂ ਬਾਰੇ ਜੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ, ਜ਼ਰੂਰ ਉਹ ਵੀ ਦੇ ਸਕਦੇ ਹੋ।
ਹਾਂਜੀ। ਮਤਲਬ ਮੈਂ ਤਾਂ ਇਹੀ ਕਹੂੰਗਾ ਵੀ ਬਾਹਰ ਜਾਣ ਦੀ ਲੋੜ ਹੀ ਨਹੀਂ, ਜਦੋਂ ਪਿੰਡ 'ਚ ਇੰਨੇ ਵਧੀਆ ਡਾਕਟਰ ਬੈਠੇ ਹੈਗੇ।
ਠੀਕ ਹੈ ਜੀ।
ਮਤਲਬ ਮੈਨੂੰ ਪੰਜ ਦਿਨਾਂ 'ਚ ਹੀ ਪਤਾ ਲੱਗਣ ਲੱਗ ਗਿਆ ਵੀ ਹੁਣ ਕੋਈ ਪ੍ਰੋਬਲਮ ਨਹੀਂ ਹੈਗੀ ਢੂਹੀ ਦੀ।
ਠੀਕ ਹੈ ਜੀ।
ਉਹ ਚੀਜ਼ ਕਰਕੇ।
ਇੱਕ ਹਰਨੂਰ, ਮੈਂ ਗੱਲ ਤੁਹਾਨੂੰ ਦੱਸ ਦੇਵਾਂ ਕਿ ਪਿੰਡ ਦੇ ਲੋਕ ਸਾਡੇ ਕੋਲ ਘੱਟ ਆਉਂਦੇ ਨੇ।
ਹਾਂਜੀ।
ਠੀਕ ਹੈ, ਜੋ ਬਾਹਰ ਦੇ ਨੇ, ਜੇ ਮੈਂ ਹੁਣ ਨਾਮ ਲੈਣ ਲੱਗ ਗਿਆ ਪਿੰਡਾਂ ਦਾ ਜਾਂ ਸ਼ਹਿਰਾਂ ਦਾ, ਚੰਗੇ ਚੰਗੇ ਸ਼ਹਿਰਾਂ ਦਾ ਨਾਮ ਲੈਣ ਲੱਗ ਗਿਆ, ਤਾਂ ਵੀਡੀਓ ਬੜੀ ਲੰਬੀ ਹੋ ਜਾਣੀ ਹੈ।
ਹਾਂਜੀ ਹਾਂਜੀ। ਹਾਂਜੀ।
ਔਰ ਮੈਂ ਖਾਸ ਕਰਕੇ ਮੇਰੇ ਪਿੰਡ ਦਿਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਔਰ ਤਾਂ ਕਿ ਤੁਹਾਨੂੰ ਸਾਡੇ ਇਸ ਟ੍ਰੀਟਮੈਂਟ ਬਾਰੇ ਵੀ ਅਸੀਂ ਜਾਣਕਾਰੀ ਦੇਵਾਂਗੇ, ਪਤਾ ਲੱਗੇ। ਇੱਕ ਮੈਂ ਹਰਨੂਰ ਜੀ ਹੋਰ ਤੁਹਾਡੋਂ ਇਹ ਜਾਣਕਾਰੀ ਲੈਣੀ ਸੀ ਕਿ ਤੁਹਾਡੇ ਤੋਂ ਕੋਈ ਅਸੀਂ ਇੰਜੈਕਸ਼ਨ ਜਾਂ ਕੋਈ ਗੋਲੀ ਤਾਂ ਨਹੀਂ ਤੁਹਾਨੂੰ ਦਿੱਤੀ?
ਨਾ ਜੀ।
ਬਿਨਾਂ ਦਵਾਈਆਂ ਤੋਂ ਠੀਕ ਹੋਏ ਹੋ?
ਬਿਨਾਂ ਦਵਾਈਆਂ ਤੋਂ ਜਮਾਂ।
ਠੀਕ ਹੈ। ਸੋ ਦੋਸਤੋ, ਤੁਸੀਂ ਵੀਡੀਓ ਦੇ ਨਾਲ ਬਣੇ ਰਹੇ ਅੰਤ ਤੱਕ। ਮੈਂ ਤੁਹਾਡਾ ਫੇਰ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਜੇ ਤੁਸੀਂ ਹਜੇ ਵੀ ਮੇਰਾ ਚੈਨਲ ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ ਤੁਸੀਂ ਸਰਚ ਕਰਕੇ YouTube ਤੇ ਸਬਸਕ੍ਰਾਈਬ ਜ਼ਰੂਰ ਕਰੋ। ਜੇ ਹਜੇ ਤੱਕ ਮੇਰੇ ਚੈਨਲ ਤੇ ਨਹੀਂ ਤੁਸੀਂ ਗਏ ਤਾਂ ਤੁਸੀਂ ਜ਼ਰੂਰ ਦੇਖੋ, ਵੀਡੀਓ ਦੇਖੋ। ਵੀਡੀਓ ਦੇਖਣ ਤੋਂ ਬਾਅਦ ਹੀ ਸਾਡੇ ਨਾਲ ਕਾਲ ਕਰਿਓ। ਜ਼ਰੂਰ ਇੱਕ ਵਾਰੀ ਕਲੀਨਿਕ ਤੇ ਵਿਜ਼ਿਟ ਕਰੋ ਤਾਂ ਕਿ ਅਸੀਂ ਤੁਹਾਡਾ ਦਰਦ ਹੈ ਉਹ ਮੁਕਤ ਕਰ ਸਕੀਏ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।